ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਖੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪਰਕਾਸ਼ਕ, ਮਤ ਪਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਵਾਰ ਵਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਤੁਧ ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋਏ। ਹਿਮ ਸਤਿਗੁਰ ਅਰ ਪੰਚੇ ਸਿੰਘਨ, ਤੀਰਥ ਫੰਗਨ ਕਰਹਿ ਪਰਹਾਰ। ਨਿਕਟ ਦਿਖਤ ਕੈ ਹਤਹਿ ਤਲਾਵੇ, ਲਗ ਲਗ ਗਿਰਹਿ ਤੁਰੰਗ ਸਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਰਹਿਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੀ ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਆਓ ਸਾਹਿਬਾਂ ਦੇ ਸਨਮੁਖ ਸੀਸ ਝੁਕਾ ਕੇ ਇਕਾਗਰਤਾ ਦੀ ਦਾਤ ਮੰਗੀਏ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਤੋਂ ਪਹਿਲੋਂ ਵਿਚਾਰਿਆ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਚਮਕੌਰ ਦੀ ਕੱਚੀ ਗੜ੍ਹੀ ਨੂੰ ਛੱਡਣਾ, ਸਿੰਘਾਂ ਨੂੰ ਗੁਰਤਾਕਤ ਦੀ ਬਖਸ਼ਿਸ਼ ਕਰ ਦਿੱਤੀ। ਸਾਹਿਬਾਂ ਨੇ ਆਪਣਾ ਸਰੂਪ ਜਿਹੜਾ ਹੈ, ਗੁਰੂ ਦਾ ਰੂਪ ਜਿਹੜਾ ਹੈ, ਪੰਜਾਂ ਵਿੱਚੋਂ ਇੱਕ ਨੂੰ ਚੁਣਿਆ, ਭਾਈ ਸਾਹਿਬ ਭਾਈ ਸੰਗਤ ਸਿੰਘ ਜੀ। ਆਪਣੀ ਜਗ੍ਹਾ ਕਲਗੀ ਆਪਣੇ ਬਾਣੇ ਨੂੰ ਉਹਨਾਂ ਨੂੰ ਸਮਰਪਿਤ ਕਰਕੇ ਤਿੰਨ ਸਿੰਘਾਂ ਨੂੰ ਨਾਲ ਲੈ ਕੇ, ਤਿੰਨ ਸਿੰਘਾਂ ਨੂੰ ਮਾਫ ਕਰਨਾ, ਗੜ੍ਹੀ ਵਿੱਚ ਛੱਡ ਕੇ ਦੋ ਸਿੰਘਾਂ ਨੂੰ ਨਾਲ ਲਿਆ, ਭਾਈ ਮਾਨ ਸਿੰਘ, ਭਾਈ ਦਇਆ ਸਿੰਘ, ਇਹ ਨਾਲ ਹਨ। ਕਿਵੇਂ ਸਾਹਿਬਾਂ ਨੇ ਗੜ੍ਹੀ ਛੱਡੀ, ਸਮੇਂ ਦੇ ਹਾਕਮ ਨਾਲ ਇਸ ਥੋੜ੍ਹੇ ਜਿਹੇ ਸਿੰਘਾਂ ਦੇ ਨਾਲ ਵੀ ਕੀ ਕੁਝ ਵਾਪਰਿਆ, ਇਹਦਾ ਜ਼ਿਕਰ ਅੱਜ ਦੇ ਪ੍ਰਸੰਗ ਅੰਦਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਰਦੇ ਹਨ। ਇਮ ਸਤਿਗੁਰ ਅਰ ਪੰਜੇ ਸਿੰਘਨ ਤੀਰ ਤੁਫੰਗਨ ਕਰੈ ਪ੍ਰਹਾਰ, ਨਿਕਟ ਦਿਖਤ ਕੈ ਹਤੈ ਤਲਾਵੇ, ਲਗ ਲਗ ਗ੍ਰਹਿ ਤੁਰੰਗ ਸਵਾਰ। ਪਹਿਰੇਦਾਰ ਪਹਿਰਾ ਦੇ ਰਹੇ ਨੇ, ਇਹ ਥੱਕ ਚੁੱਕੇ ਨੇ, ਹਾਰ ਚੁੱਕੇ ਨੇ। ਕਹਿੰਦੇ ਸਨ ਸਿੰਘ ਥੱਕੇ ਨੇ, ਗੁਰੂ ਥੱਕਿਆ, ਭੁੱਖੇ ਨੇ, ਪਿਆਸੇ ਨੇ, ਛਿਨ ਵਿੱਚ ਇਹਨਾਂ ਨੂੰ ਪਕੜ ਲੈਣਾ, ਛਿਨ ਵਿੱਚ ਇਹਨਾਂ ਨੂੰ ਸਮਾਪਤ ਕਰ ਦੇਣਾ। ਪਰ ਉਹ ਤੇ ਰਾਤ ਨੂੰ ਵੀ ਜਿਹੜਾ ਪਹਿਰੇਦਾਰ ਨੇੜੇ ਆਉਂਦਾ ਉਹਨੂੰ ਵੇਖ ਵੇਖ ਕੇ ਆਪਣੇ ਸ਼ਸਤਰਾਂ ਦੇ ਨਾਲ ਉਹਨਾਂ ਦਾ ਘਾਣ ਕਰਦੇ ਨੇ, ਘੋੜਿਆਂ ਤੋਂ ਡਿੱਗਦੇ ਨੇ, ਮਰ ਮੁੱਕ ਜਾਂਦੇ ਹਨ, ਘੋੜਿਆਂ ਸਮੇਤ ਕਈ ਮਰੇ। ਤ੍ਰਿਪਤ ਨਾ ਹੋਤ ਜੰਗ ਕਹੋ ਕਰ ਕਰ ਕਰਨ, ਤ੍ਰਿਪਤ ਨਾ ਹੋਤ ਜੰਗ ਕਹੋ ਕਰ ਕਰ ਰਣ ਪਰਿਐ, ਸ਼ਤਰਨ ਗੰਦੇ ਹਾਰ। ਆਟਣ ਪੜੇ ਅੰਗੁਸ਼ਟ ਅੰਗਰੀ, ਐਂਚਤ ਪੰਚ ਊਚ ਗੋ ਧਾਰ।
ਰੱਜ ਨਹੀਂ ਰਹੇ ਜੰਗ ਕਰ ਕਰਕੇ ਸਿੱਖ, ਨਾ ਗੁਰੂ ਸਾਹਿਬ ਨਾ ਸਿੰਘ। ਇਤਿਹਾਸਕਾਰ ਕਹਿੰਦਾ ਗੁਰੂ ਸਾਹਿਬਾਂ ਦੇ ਹੱਥਾਂ ਦੇ ਵਿੱਚ ਗੰਢਾਂ ਪੈ ਗਈਆਂ ਹਨ, ਅੰਗੂਠੇ ਤੇ ਉਂਗਲੀਆਂ ਵਿੱਚ ਗੰਢਾਂ ਨੇ। ਤੀਰਾਂ ਨੂੰ ਖਿੱਚ ਖਿੱਚ ਕੇ ਚਲਾਉਂਦੇ ਨੇ, ਐਨ ਚ ਪੰਚ ਓਜ ਕੋ ਧਾਰ ਜ਼ੋਰ ਲਾ ਲਾ ਕੇ। ਤਦੋਂ ਤਦੇ ਹਜ਼ਾਰੋਂ ਸਰਬਰ ਖਾਏ, ਪੁਨ ਪੰਚੋ ਸਿੰਘ ਬਿਨਤੀ ਕੀਨ। ਆਪਣੇ ਤੀਰਾਂ ਦੀ ਵਰਖਾ ਕਰ ਕਰਕੇ ਮੇਰੇ ਮਾਲਕ ਨੇ ਹਜ਼ਾਰਾਂ ਜਿਹੜੇ ਨੇ ਦੁਸ਼ਮਣ ਮਾਰ ਮੁਕਾਏ ਨੇ, ਉਹਨਾਂ ਨੂੰ ਰੱਬ ਦੇ ਘਰ ਦਾ ਰਸਤਾ ਵਿਖਾ ਦਿੱਤਾ ਹੈ। ਤੇ ਪੰਜਾਂ ਨੇ ਫਿਰ ਬੇਨਤੀ ਕੀਤੀ, ਦਾਤਾ ਜੀ ਹੁਣ ਸਮਾਂ, ਹੁਣ ਬਹੁਤ ਸਾਰੇ ਦੁਸ਼ਮਣਾਂ ਨੂੰ ਤੁਸੀਂ ਮਾਰ ਕੇ ਆਪਣਾ ਚਿੱਤ ਖੁਸ਼ ਕਰ ਲਿਆ ਹੈ, ਤਾਂ ਤੇ ਇਸ ਗੜ੍ਹੀ ਦੇ ਵਿੱਚੋਂ ਹੁਣ ਛੇਤੀ ਚੱਲਣਾ ਕਰੋ ਜੇ। ਦੇਖੋ ਸਗਰੇ ਸਿੰਘ ਖਪ ਇਕ ਰਾਵਰ ਕੇ ਪੰਥ ਅਧੀਨ, ਜਹਾਂ ਥਿਰੋ ਪੁਨ ਰਚੋ ਹਜ਼ਾਰੋ ਥਿਰੈ ਖਾਲਸਾ ਜਗਤ ਪ੍ਰਵੀਨ। ਤੁਸੀਂ ਜਿੱਥੇ ਰੁਕੋਗੇ, ਜਿੱਥੇ ਤੁਹਾਡਾ ਟਿਕਾਣਾ ਹੋਵੇਗਾ, ਉੱਥੇ ਸੰਗਤਾਂ ਆਉਣਗੀਆਂ, ਉੱਥੇ ਹਜ਼ਾਰਾਂ ਦੀ ਸਾਜਣਾ ਕਰ ਲਓਗੇ। ਇਸ ਕਰਕੇ ਆਪਾਂ ਸਾਰੇ ਉਸ ਮਾਲਕ ਦੇ ਵਿੱਚ ਅਭੇਦ ਹੋ ਗਏ। ਬਹੁਤ ਸਾਰੇ ਸਿੰਘ ਪਹਿਲੋਂ ਸ਼ਹੀਦ ਆਪਾਂ ਕਰਵਾ ਚੁੱਕੇ ਹਾਂ। ਚਮਕੌਰ ਸਾਹਿਬ ਦੀ ਧਰਤੀ ਤੱਕ ਆਉਂਦਿਆਂ ਆਉਂਦਿਆਂ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਬਹੁਤ ਸਿੰਘਾਂ ਦੀਆਂ ਸ਼ਹੀਦੀਆਂ ਹੋ ਚੁੱਕੀਆਂ ਹਨ। ਇਸ ਕਰਕੇ ਸਤਿਗੁਰੂ ਜਿੱਥੇ ਤੁਹਾਡਾ ਟਿਕਾਣਾ ਹੋਵੇਗਾ, ਤੁਸੀਂ ਬਚ ਕੇ ਨਿਕਲ ਗਏ ਤੇ ਖਾਲਸਾ ਚੜ੍ਹਦੀ ਕਲਾ ਵਿੱਚ ਜਾਏਗਾ, ਤੁਹਾਡੇ ਤੋਂ ਬਿਨਾਂ ਨਹੀਂ ਹੋਣਾ ਇਹ ਕਰਮ। ਇਸ ਕਰਕੇ ਤੁਸੀਂ ਹੁਣ ਛੇਤੀ ਚੱਲੋ, ਸਮਾਂ ਥੋੜ੍ਹਾ ਸਾਡੇ ਕੋਲ। ਇਤਿਆਦਿਕ ਬਹੁ ਬਾਰ ਕਹਿਓ ਸਭ ਹਾਥ ਜੋਰ ਸਿਰ ਰਹੇ ਨਿਵਾਏ, ਕਿਰਪਾ ਦ੍ਰਿਸ਼ਟ ਪਿਖ ਬਿਕਸੇ ਸਤਿਗੁਰ ਰਣ ਮਾਰਨ ਮਰਨੋ ਬਨ ਆਏ। ਸਤਿਗੁਰੂ ਫਿਰ ਹੱਸੇ, ਖਿਲਨੇ ਚਿੱਤ ਤੇ ਕਰਦਾ ਰਣ ਤੱਤੇ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਜਾਈਏ। ਪੰਜਾਂ ਨੇ ਸੀਸ ਨਿਵਾਇਆ, ਮੱਥਾ ਟੇਕਿਆ, ਭਾਵੇਂ ਸਾਹਿਬਾਂ ਗੁਰਤਾ ਗੱਦੀ ਦੇ ਦਿੱਤੀ, ਪਰ ਫਿਰ ਵੀ ਇਹ ਪੰਜੇ ਸਤਿਗੁਰਾਂ ਨੂੰ ਸੀਸ ਝੁਕਾਉਂਦੇ ਨੇ, ਗੁਰੂ ਸਾਹਿਬਾਂ ਦੇ ਹੁਕਮ ਅਨੁਸਾਰ ਆਪਣਾ ਕਰਮ ਕਰਦੇ ਨੇ, ਸਾਹਿਬਾਂ ਨੂੰ ਹੀ ਗੁਰੂ ਮੰਨ ਰਹੇ ਹਨ। ਪੰਜਾਂ ਨੇ ਆਖਿਆ, ਸਤਿਗੁਰੂ ਛੇਤੀ ਚੱਲੋ। ਗੁਰੂ ਸਾਹਿਬ ਹੱਸੇ, ਹੱਸ ਕੇ ਕਹਿਣ ਲੱਗੇ, ਚਿੱਤ ਤਾਂ ਇਹ ਕਰਦਾ ਵੀ ਰਣ ਤੱਤੇ ਦੇ ਵਿੱਚ ਮੈਦਾਨੇ ਜੰਗ ਦੇ ਅੰਦਰ ਇੱਥੇ ਸ਼ਹੀਦੀਆਂ ਪ੍ਰਾਪਤ ਕਰੀਏ ਜੇ। ਪੰਥ ਹੋਣ ਕੀ ਸੋਚ ਨ ਧਰੀਐ, ਕਿਰਪਾ ਕਾਲ ਕਾਲ ਕਾ ਮਾਏ। ਪ੍ਰਥਮ ਖਾਲਸੇ ਕੋ ਬਚ ਮਾਨਿਓ, ਤਦ ਅਨੰਦਪੁਰ ਬਿਲਮ ਨ ਲਾਏ। ਕਹਿੰਦੇ ਪਹਿਲੋਂ ਖਾਲਸੇ ਪੰਥ ਦਾ ਹੁਕਮ ਮੰਨਿਆ ਸੀ, ਖਾਲਸੇ ਪੰਥ ਦਾ ਹੁਕਮ ਮੰਨ ਕੇ ਅਸੀਂ ਅਨੰਦਪੁਰ ਸਾਹਿਬ ਛੱਡਿਆ ਸੀ, ਸਾਰਿਆਂ ਦਾ ਹੁਕਮ ਮੰਨਿਆ, ਛੱਡ ਦਿੱਤਾ। ਪਰ ਹੁਣ ਇਹ ਨਾ ਸੋਚੋ ਵੀ ਪੰਥ ਬਚੇ ਨਾ ਬਚੇ, ਇਹ ਕਿਰਪਾ ਉਸ ਅਕਾਲ ਪੁਰਖ ਦੀ ਹੈ, ਪਰਮੇਸ਼ਰ ਦੀ ਹੈ, ਉਹਦੀ ਮਾਇਆ ਹੈ। ਅਬ ਹਮ ਕਿਉ ਨ ਮਾਨੈ ਕਹਿਬੋ ਮਮਹਿਤ ਤਿਆਗੇ ਸਿੱਖ ਪ੍ਰਾਣ, ਤੁਮ ਦੋਨੋਂ ਤਿਆਗੋ ਤਰ ਸਰ ਖਰ ਕਬੋ ਤੁਫੰਗ ਸ਼ੂਰ ਕਰ ਹਾਨ। ਸਭ ਆਖਿਆ ਅਸੀਂ ਤਾਂ ਨਹੀਂ ਮੰਨ ਰਹੇ ਸੀ, ਵੇਖਿਆ ਵੀ ਸਾਡੇ ਨਾਲ ਸਾਡੇ ਸਿੰਘਾਂ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਪ੍ਰਾਣ ਤਿਆਗੇ ਨੇ, ਪੁੱਤਰਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਫਿਰ ਅਸੀਂ ਪਿੱਛੇ ਕਿਉਂ ਰਹੀਏ, ਉਹਨਾਂ ਦੇ ਕੋਲ ਜਾਣ ਨੂੰ ਚਿੱਤ ਕਰਦਾ। ਤੁਮ ਦੋਨੋਂ ਤਿਆਗੋ ਤਰ ਸਰ ਖਰ, ਸਾਹਿਬ ਆਖਿਆ ਦੋਵੇਂ ਚਲਾਓ, ਬਹੁਤੇ ਤਿੱਖੇ ਤੀਰ ਚਲਾਓ ਸਾਡੇ ਨਾਲ। ਕਬਹੂ ਤੁਫੰਗ ਸ਼ੋਰ ਕਰ ਹਾਨ, ਕਦੇ ਗੋਲੀਆਂ ਚਲਾ ਦਿਓ, ਬਸ ਮਾਰ ਮੁਕਾਣੇ ਨੇ ਦੁਸ਼ਮਣ, ਜਿਉਂਦੇ ਨਹੀਂ ਛੱਡਦੇ। ਇਮ ਕਹਿ ਕਰ ਅਰ ਥਾਪੀ ਦੇ ਕਰ ਦੋਨੋਂ ਬੰਕੇ ਵੀਰ ਮਹਾਨ, ਗੁਰ ਸਮ ਸਰਬੈ ਸ਼ਮਸ ਗੁਰੂ ਸਮ ਪਰੇ ਦੂਰ ਤੇ ਸਮ ਪਹਿਚਾਨ। ਇੱਕੋ ਜਿਹੇ ਭਾਵਨਹਾਰ ਗੁਰੂ ਜੀ ਵਰਗੀ ਦਿਸਦੀ ਹੈ, ਸਤਿਗੁਰਾਂ ਨੂੰ ਪਛਾਣਦੇ ਨੇ, ਪਰ ਇਹ ਸਿੱਖ ਜਿਹੜੇ ਸਾਹਿਬਾਂ ਨਾਲ ਰਹੇ ਉਹ ਸਾਹਿਬਾਂ ਵਰਗੇ ਲੱਗ ਰਹੇ ਹਨ। ਹੱਥ ਜੋਰ ਗੁਰ ਚਰਨ ਕਮਲ ਪਰ ਸਿਰ ਕਉ, ਬਾਰ ਬਾਰ ਤਬ ਲਾਏ ਭੈ ਸੁਚੇਤ ਮਧਾਰ ਅਟਾਰੀ ਤੂਰਨ ਤੀਰ ਤੁਫੰਗ ਚਲਾਏ। ਜਿਹੜੇ ਗੇਟ ਤੇ ਸਿੰਘ ਛੱਡੇ ਉਹਨਾਂ ਨੂੰ ਸੁਚੇਤ ਕੀਤਾ ਹੈ ਕਿ ਤੁਸੀਂ ਤੀਰਾਂ ਦੀ ਵਰਖਾ ਕਰਿਓ, ਬੰਦੂਕਾਂ ਦੀਆਂ ਗੋਲੀਆਂ ਚਲਾਇਓ, ਦੁਸ਼ਮਣ ਦਾ ਧਿਆਨ ਇੱਧਰ ਹੋ ਜਾਏ, ਅਸੀਂ ਦੱਸ ਕੇ ਜਾਣਾ, ਫਿਰ ਉਹ ਗੋਲੀਆਂ ਚਲਾਉਣਗੇ, ਇੱਕ ਪਾਸੇ ਤੁਸੀਂ ਦੂਜੇ ਪਾਸੇ ਅਸੀਂ, ਉਹ ਆਪਣੀਆਂ ਗੋਲੀਆਂ ਨਾਲ ਆਪੇ ਮਰ ਜਾਣਗੇ। ਸਿੱਖਾਂ ਵਾਰ-ਵਾਰ ਸੀਸ ਸਹੀ ਝੁਕਾਇਆ ਅਟਾਰੀ ਦੇ ਵਿੱਚ, ਉੱਚੀ ਮਮਟੀ ਦੇ ਵਿੱਚ। ਇਹ ਸੁਭਾਇਮਾਨ ਹੋ ਗਏ ਕਿਉਂਕਿ ਗੁਰੂ ਵਰਗੇ ਲੱਗ ਰਹੇ ਨੇ। ਸੁਚੇਤ ਹੋ ਕੇ ਇਹਨਾਂ ਨੇ ਸਾਹਿਬਾਂ ਨੂੰ ਸੀਸ ਨਵਾ ਕੇ ਗੜ੍ਹੀ ਦੇ ਅੰਦਰੋਂ ਆਪਣੇ ਤੀਰਾਂ ਦੀ, ਆਪਣੀਆਂ ਗੋਲੀਆਂ ਦੀ ਵਰਖਾ ਕੀਤੀ ਹੈ। ਭੈ ਸੁਚੇਤ ਮਧਾਰ ਅਟਾਰੀ ਤੂਰਨ ਤੀਰ ਤੁਫੰਗ ਚਲਾਏ, ਉਤਰਿਆ ਕਿਰਪਾਲ ਤਹਿ ਤਰੇ ਕਹੁ ਤੀਨੋਂ ਸਿੰਘ ਸੰਗ ਨਿਜ ਲਿਆਏ। ਤਿੰਨ ਸਿੰਘਾਂ ਨੂੰ ਨਾਲ ਲਿਆ, ਦੋ ਸਿੰਘ ਉੱਥੇ ਛੱਡੇ ਨੇ। ਆਪ ਸਤਿਗੁਰੂ ਗੜ੍ਹੀ ਤੋਂ ਹੇਠਾਂ ਉਤਰੇ ਹਨ। ਪੌਰ ਪੌਰ ਕੀ ਓਰ ਨ ਗਮਨੇ ਦਵਾਰ ਅਲਪ ਜਿਸ ਪੁਰਸ਼ਿਆ। ਛੋਟਾ ਬੂਹਾ ਜਿੱਥੋਂ ਆ ਕੇ ਪ੍ਰਵੇਸ਼ ਕੀਤਾ ਸੀ ਉਸ ਪਾਸੋਂ ਸਤਿਗੁਰੂ ਉਤਰਦੇ ਨੇ। ਪਿਛਵਈ ਸੋ ਸਕਲ ਘਰਨ ਤੇ ਸਨੇ ਸਨੇ ਤਹਿ ਗੇ ਭਗਵਾਨ, ਤਕਰੇ ਤਹਾਂ ਕਵਾਰ ਅਸੰਜਤ ਸ਼ੰਕਰ ਦਿਲ ਕੈ ਕੁਲਫ ਮਹਾਨ। ਹੌਲੀ ਹੌਲੀ ਸਤਿਗੁਰੂ ਉੱਪਰ ਉਤਰਦੇ ਨੇ, ਜਿਹਦੇ ਦਰਵਾਜ਼ੇ ਬੜੇ ਤਕੜੇ ਨੇ।
ਜਿਹਦੇ ਦਰਵਾਜ਼ਿਆਂ ਨੂੰ ਚੰਗੀ ਤਰ੍ਹਾਂ ਸਤਿਗੁਰਾਂ ਨੇ ਬੰਦ ਕਰਵਾਇਆ, ਪਹਿਰਾ ਤਕੜਾ ਕੀਤਾ ਸੀ, ਕਿਉਂਕਿ ਇੱਧਰੋਂ ਹੀ ਪ੍ਰਵੇਸ਼ ਕੀਤਾ। ਦੇਖ ਦਇਆ ਸਿੰਘ ਤੇ ਦੇਖ ਦਇਆ ਸਿੰਘ ਕਰਤੇ ਖੋਜੇ ਨਹਿ ਨਿਕਸਨ ਕੋ ਦੁਆਰ ਦਿਖਾਨ। ਵਾ ਕਹੋ ਗਾਡੇ ਇਹ ਮੁੰਦਤ ਕਿਤਕ ਕੁਲੀਦ ਅਬ ਪਈਅਤ ਪਾਨ। ਜੰਦਰੇ ਲੱਗੇ ਨੇ ਉਸ ਦਰਵਾਜ਼ੇ ਨੂੰ, ਕੁੰਜੀ ਹੁਣ ਪਤਾ ਨਹੀਂ ਜੰਗ ਵਿੱਚ, ਨਵਾਂ ਦਰਵਾਜ਼ਾ ਸਾਹਮਣੇ ਨਹੀਂ ਦਿਸਦਾ। ਭਾਈ ਸਾਹਿਬ ਭਾਈ ਦਇਆ ਸਿੰਘ ਜੀ ਕਹਿੰਦੇ, ਦਾਤਾ ਜੀ ਇਹਦੇ ਤੇ ਤਾਲੇ ਬੜੇ ਤਕੜੇ ਨੇ, ਕਿਵੇਂ ਖੋਲੀਏ ਹੁਣ? ਚਾਬੀਆਂ ਦਾ ਤੇ ਪਤਾ ਹੀ ਨਹੀਂ ਕਿਹੜੇ ਸਿੰਘ ਕੋਲ ਸਨ। ਸ਼ੰਕਰ ਕੁਲਫ ਪੀਨ ਦ੍ਰਿੜ ਲੋਹਾ ਬਲ ਤੇ ਨਹਿ ਟੂਟ ਹੈ ਟੂਟੈ ਲਖ ਲੀਨ, ਬੜੇ ਪੌਰ ਕੇ ਨਿਕਟ ਮੋਰਚੇ ਢੁਕੇ ਹਜ਼ਾਰੋਂ ਆਲਸਹੀਨ। ਕਹਿਣ ਲੱਗੇ ਵੱਡੇ ਦਰਵਾਜ਼ੇ ਵੱਲ ਜਾਂਦੇ ਆ, ਹਜ਼ਾਰਾਂ ਸੈਨਾ ਦੇ ਸਿਪਾਹੀ ਜਿਹੜੇ ਨੇ ਉਹਨਾਂ ਪਹਿਰਾ ਦਿੱਤਾ ਵੀ ਨਿਕਲਣ ਨਹੀਂ ਦੇਣਾ ਬਾਹਰ, ਇੱਥੇ ਹੀ ਇਹਨਾਂ ਨੂੰ ਫੜਨਾ, ਇੱਥੇ ਹੀ ਸ਼ਹੀਦ ਕਰਨਾ। ਉਹਨਾਂ ਆਪਣਾ ਆਲਸ ਤਿਆਗ ਦਿੱਤਾ। ਆਪਾਂ ਬੰਦੂਕਾਂ ਗੋਲੀਆਂ ਦੇ ਵਾਰ ਕੀਤੇ ਨੇ, ਇਸ ਕਰਕੇ ਤਾਲੇ ਨਹੀਂ ਟੁੱਟ ਰਹੇ। ਗੇਟ ਬੜਾ ਤਕੜਾ, ਲੋਹਾ ਬਹੁਤ ਲੱਗਾ ਹੋਇਆ। ਪੁਰਾਣੇ ਵੈਸੇ ਤਕੜੇ ਸੀ ਜੀ, ਇਕੱਲੇ ਗੇਟ ਨਹੀਂ ਸੀ ਤਕੜੇ, ਪੁਰਾਣੀ ਮਸ਼ੀਨਰੀ ਉਹਨੂੰ ਤੁਸੀਂ ਖਰੀਦੋ, ਦੂਜੇ ਨੂੰ ਖਰੀਦੋ, ਨਵੇਂ ਨੂੰ ਬਰਾਬਰ ਤੋਲ ਦਿਓ, ਭਾਰੀ ਨਹੀਂ ਹੁੰਦਾ। ਹੌਲੀ ਹੌਲੀ ਮਨੁੱਖਤਾ ਦਾ ਆਪਣਾ ਹੀ ਪਾਇਆ ਵੀ ਘਟਦੀ ਗਈ। ਜੇ ਦੂਜੀਆਂ ਚੀਜ਼ਾਂ ਛੋਟੀਆਂ ਹੋਈਆਂ, ਅੱਜ ਦੇ ਬੱਚੇ ਉਹਨਾਂ ਵਿੱਚ ਛੋਟਾਪਣ ਹੈ, ਉਹਨਾਂ ਵਿੱਚ ਸੱਤਾ ਨਹੀਂ। ਜਿਨ੍ਹਾਂ ਨੇ ਜਨਮ ਦੇਣਾ ਉਹਨਾਂ ਵਿੱਚ ਨਹੀਂ। ਕੁਝ ਕੁ ਲੋਕ ਹਬਸ਼ੀ ਹੋ ਗਏ ਜਿਨ੍ਹਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਸੀ। ਡਾਕਟਰ ਬਿਨਾਂ ਹੀ ਗੱਲ ਤੋਂ ਆਪਰੇਸ਼ਨ, ਇਹ ਤੇ ਬੱਚਾ ਨਹੀਂ ਹੋਣਾ ਜੀ, ਆਪਰੇਸ਼ਨ ਕਰ ਦਿਓ। ਤੇ ਕਈਆਂ ਨੇ ਸਾਹ ਸਾਤੇ ਨਹੀਂ ਸੀ, ਆਪੇ ਜਾ ਕੇ ਦਾਖਲ ਹੋਣਾ ਕੀਤਾ ਵੀ ਇਹ ਤੇ ਹੋਏਗੀ ਆਪਰੇਸ਼ਨ ਨਾਲ। ਪੁਰਾਣੀਆਂ ਮਾਵਾਂ ਪੰਜ ਪੰਜ ਸੱਤ ਸੱਤ ਬੱਚਿਆਂ ਨੂੰ ਜਨਮ ਦਿੰਦੀਆਂ ਸਨ, ਪਰ ਪਰਵਾਹ ਨਹੀਂ ਸੀ। ਸਾਡੀ ਨਾਨੀ ਜੀ ਜਿਨ੍ਹਾਂ ਨੇ ਤਕਰੀਬਨ ਇੱਕ ਸੌ ਤੋਂ ਸਾਲ ਤੋਂ ਉੱਪਰ ਉਮਰ ਭੋਗੀ, ਗਿਆਰਾਂ ਬੱਚੇ ਨੇ ਉਹਨਾਂ ਦੇ, ਪੰਜ ਮਾਮੇ, ਛੇ ਭੈਣਾਂ ਨੇ। ਸਾਡੀ ਮਾਤਾ ਦੀਆਂ ਪੰਜ ਭੈਣਾਂ, ਗਿਆਰਾਂ ਭੈਣ ਭਰਾ ਸਨ ਤੇ ਘਰੇ ਜਨਮ ਹੋਏ ਸਾਰਿਆਂ ਦੇ। ਮੇਰੇ ਆਪਣੇ ਬੇਟੇ ਦਾ ਘਰ ਵਿੱਚ ਜਨਮ ਹੋਇਆ, ਪਰ ਅਸੀਂ ਪਹਿਲੇ ਡਾਕਟਰਾਂ ਤੋਂ ਦਵਾਈ ਸ਼ੁਰੂ ਕਰ ਲਈ। ਉਹਨਾਂ ਨੂੰ ਪਤਾ ਹੁੰਦਾ ਵੀ ਨਾ ਵੀ ਹੋਵੇ ਤਾਂ ਵੀ ਕਰ ਦਿਓ, ਰੁਪਈਆ ਲੱਖ ਆਪਾਂ ਲੈ ਲੈਣਾ, ਅਮੀਰ ਲੋਕ ਨੇ, ਇਹਨਾਂ ਦੇ ਦੇਣਾ। ਤਨ ਨੂੰ ਪੀੜਾ ਨਹੀਂ ਆਉਣ ਦੇਣੀ, ਥੋੜ੍ਹੀ ਜਿਹੀ ਪੀੜਾ ਤੇ ਵੀ ਆਪਣਾ ਆਪ ਡੋਲ ਜਾਂਦਾ ਹੈ। ਸਿੰਘ ਅਡੋਲ ਰਹਿੰਦੇ ਨੇ, ਚਾਰੇ ਪਾਸੇ ਲਾਸ਼ਾਂ ਦੇ ਸੱਥਰ, ਖੂਨ ਦਾ ਦਰਿਆ ਵਗਦਾ ਹੈ। ਇਹਨੂੰ ਚੀਰ ਕੇ ਮੇਰੇ ਮਾਲਕ ਨੇ ਜਾਣਾ ਹੈ। ਦੋ ਸਿੰਘ ਨਾ ਤਿੰਨ ਸਿੰਘ ਨਾਲ ਰਹੇ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਦੋਵਾਂ ਨੂੰ, ਸੰਗਤ ਸਿੰਘ ਤੇ ਸੰਤ ਸਿੰਘ ਨੂੰ ਵਿੱਚ ਛੱਡਿਆ। ਕਹਿਣ ਲੱਗੇ ਹੁਣ ਦੋ ਰਹਿ ਜਾਣ, ਇੱਕ ਪਾਸੇ ਲੱਖਾਂ ਹੋਣ ਤੇ ਉਹ ਤੇ ਕਹਿਣਗੇ ਵੀ ਦਾਤਾ ਸਾਨੂੰ ਛੱਡ ਕੇ। ਹੁਣ ਆਖਿਆ ਨਹੀਂ, ਤੁਸੀਂ ਜਾਓ।
ਤੁਸੀਂ ਪੰਥ ਵਸਦੇ ਦੀ ਆਵਾਜ਼ ਦਿੱਤੀ ਹੈ, ਆਪਣੇ ਉੱਜੜਨ ਦੀ ਗੱਲ ਕਰ ਰਹੇ ਹੋ, ਤੇ ਇਹ ਪੰਥ ਤਾਂ ਹੀ ਵਸ ਸਕਦਾ ਹੈ ਜੇ ਤੁਸੀਂ ਗੜ੍ਹੀ ਛੱਡ ਦਿਓਗੇ। ਇਹ ਖਾਲਸਾ ਪੰਥ ਦਾ ਹੁਕਮ ਹੈ। ਪਰ ਸਾਹਮਣੇ ਕੀ ਹੋ ਰਿਹਾ? ਜਿੱਧਰੋਂ ਜਾਣਾ ਚਾਰੇ ਪਾਸੇ ਹਜ਼ਾਰਾਂ ਫਿਰ ਰਹੇ ਨੇ। ਜੇ ਨਿਕਲਣ ਲੱਗੇ ਵੀ ਛੋਟਾ ਦਰਵਾਜ਼ਾ ਪਤਾ ਲੱਗ ਗਿਆ, ਇੱਧਰੋਂ ਨਿਕਲ ਜੋ, ਬਹੁਤ ਵੱਡੇ ਵੱਡੇ ਤਾਲੇ, ਬੜਾ ਮੋਟਾ ਲੋਹਾ। ਭਾਈ ਦਇਆ ਸਿੰਘ ਜੀ ਕਹਿੰਦੇ ਨੇ ਹੁਣ ਸਾਨੂੰ ਦੱਸੋ ਕੀ ਕਰਨਾ? ਢਹਿ ਪੀਤ ਦਰ ਨਇਓ ਬਨਾਵੈ, ਲਗਹਿ ਬਿਲ ਮਲਿਓ ਲਾਵਰ ਚੀਨ, ਹੁਕਮ ਜਥਾ ਪੁਰਵਾਵਨ ਕਰਹੁ ਤਥਾ ਕਾਰ ਹਮ ਕਰਹਿ ਸਚੀਨ। ਦੱਸੋ ਦਰਵਾਜ਼ੇ ਦਾ ਤਾਲਾ ਨਹੀਂ ਟੁੱਟਦਾ, ਜੇ ਤੋੜਾਂਗੇ ਖੜਕਾ ਬਹੁਤ ਹੋਵੇਗਾ, ਇਹ ਕੰਧ ਤੋੜ ਲਈਏ, ਨਵਾਂ ਦਰ ਬਣਾ ਲਈਏ। ਕੰਧ ਤੋੜਨੀ ਔਖੀ ਹੈ, ਸੁਖਾਲੀ ਹੈ, ਕਿਉਂਕਿ ਉਦੋਂ ਗਾਰੇ ਦੀ ਚਣਾਈ ਸੀ। ਅੱਜ ਤੇ ਸੁਬਾਹ ਸਾਨੂੰ ਕਾਰੀਗਰ ਡਰਾ ਦੇਣਗੇ ਨਾ ਜੀ ਗਾਰੇ ਦੀਆਂ ਇੱਟਾਂ, ਗਾਰੇ ਦੀਆਂ ਇੱਟਾਂ ਦੀ ਚਣਾਈ ਵਿੱਚ ਵੀ ਬਹੁਤ ਉੱਚੇ ਮਹਿਲ ਸਨ। ਕਿਤੇ ਕਿਤੇ ਚੂਨੇ ਦੀ ਚਣਾਈ ਹੁੰਦੀ ਸੀ, ਜਿਹੜੇ ਅਮੀਰ ਲੋਕ ਸਨ। ਬਾਲਿਆਂ ਦੇ ਛੱਤਾਂ ਤੇ ਵੀ ਚੁਬਾਰੇ ਸਨ। ਅੱਜ ਉਹ ਥੱਪ ਦਿੰਦੇ ਨੇ ਸਰੀਆ ਵੀ ਬੜਾ ਖਤਰਾ ਹੈ ਜੀ, ਉਹ ਡਿੱਗ ਪੈਣਗੇ, ਕੁਝ ਹੋ ਜਾਏਗਾ, ਕੁਝ ਵੀ ਨਹੀਂ ਸੀ ਹੁੰਦਾ। ਸਾਰੀਆਂ ਚਣਾਈਆਂ ਸੀਮਿੰਟ ਦੀਆਂ, ਲੋਹੇ ਨਾਲ ਕੰਧਾਂ ਭਰ ਦਿੱਤੀਆਂ ਜਾਂਦੀਆਂ ਨੇ ਪੈ ਕਰਕੇ, ਕਿਉਂਕਿ ਖਰਚਾ ਤੇ ਮਾਲਕ ਨੇ ਦੇਣਾ, ਉਹਨੇ ਤੇ ਆਪਣਾ ਮਾਇਆ ਧਨ ਲੈ ਕੇ ਚਲੇ ਜਾਣਾ। ਮਾਲਕ ਵੀ ਡਰਦਾ ਵੀ ਸੱਚੀ ਮੁੱਚੀ ਲਾ ਦਿਓ, ਕਿਤੇ ਡਿੱਗ ਨਾ ਪਏ। ਸਾਹਿਬਾਂ ਨੂੰ ਕਹਿਣ ਲੱਗੇ ਕੰਧ ਟੁੱਟ ਸਕਦੀ ਛੇਤੀ, ਛੋਟੀਆਂ ਇੱਟਾਂ ਨੇ, ਬਹੁਤ ਛੇਤੀ ਤੋੜ ਦਿਆਂਗੇ, ਸਾਨੂੰ ਹੁਕਮ ਕਰੋ ਕਰਨਾ ਕੀ ਹੈ। ਸੁਣ ਸਤਿਗੁਰ ਸੁਣ ਕਰ ਸ਼੍ਰੀ ਸਤਿਗੁਰ ਤਿਸ ਚਿਨ ਮੈਂ ਬਾਮ ਚਰਨ ਕੀ ਠੋਕਰ ਮਾਰ, ਤੋਰਿਓ ਕੁਲਫ ਸ਼ੋਰ ਦੇ ਸ਼ੰਕਰ ਨਿਕਸਨ ਕੋ ਹਵੈ ਤਬ ਹਵੈ ਕੈ ਤਬ ਤਿਆਰ। ਸਾਹਿਬਾਂ ਨੇ ਆਪਣੇ ਹੱਥ ਦੀ ਠੋਕਰ ਮਾਰੀ ਜੀ ਤਾਲੇ ਨੂੰ, ਤਾਲਾ ਟੁੱਟ ਕੇ ਪਰਾਂ ਗਿਆ। ਇੱਥੇ ਤੇ ਗੁਰੂ ਆਪਣਾ ਬਰਛਾ ਮਾਰਦਾ ਹੈ, ਜਲ ਦੇ ਫੁਹਾਰੇ ਛੁੱਟ ਜਾਂਦੇ ਨੇ ਪਾਣੀ ਦੇ। ਉੱਥੇ ਲਹਿਰਾਂ ਵਹਿਰਾਂ ਨੇ ਰੰਗ ਲੱਗੇ ਹਨ। ਗੁਰੂ ਘਰ ਦੇ ਨਾਮ ਤੇ ਸਥਾਨ ਹੈ ਕਸ਼ਮੀਰ ਦੀ ਧਰਤੀ ਤੇ। ਕਹਿਣ ਲੱਗੇ ਚਲੋ ਤਿਆਰ ਹੋ ਗਿਆ ਰਸਤਾ। ਤੀਨੋਂ ਸਿੰਘਨ ਸਨ ਫਰਮਾਇਓ, ਇਹ ਤਾਰਾ ਤੁਮ ਲੇਹੋ ਨਿਹਾਰ। ਸਤਿਗੁਰਾਂ ਤਾਰਾ ਵਿਖਾਇਆ। ਕਹਿਣ ਲੱਗੇ ਉਹ ਸਾਹਮਣੇ ਤਾਰਾ ਆਕਾਸ਼ ਵਿੱਚ। ਅੱਜ ਤੇ ਉਲਾਂਭਾ ਦਿੰਦੀ ਸੰਗਤ ਵੀ ਇਹ ਟਾਈਮ ਕਿਸ ਨਹੀਂ ਚੱਲਦਾ, ਉਹ ਨਹੀਂ ਚੱਲਦਾ, ਟਾਈਮ ਦਾ ਪਤਾ ਨਹੀਂ ਲੱਗਦਾ। ਤਾਰਿਆਂ ਦੀ ਸੇਧ ਵਿੱਚ ਤੇ ਸੂਰਜ ਦੇ ਪਰਛਾਵੇਂ ਨਾਲ ਮੇਰਾ ਸਕਾ ਇੱਕ ਮਾਮਾ ਆਪ ਉਹ ਟਾਈਮ ਦੱਸਦਾ ਹੁੰਦਾ ਸੀ ਵੀ ਸੂਰਜ ਉਹਨੇ ਵੇਖਣਾ, ਹਾਲਾਂਕਿ ਅੱਖਾਂ ਦੀ ਉਹਦੀ ਦਿੱਖ ਨਹੀਂ, ਅੰਨ੍ਹਾ ਹੈ। ਅੰਨ੍ਹੇ ਹੋਣ ਤੋਂ ਬਾਅਦ ਵੀ ਉਹਨੇ ਪੁੱਛਣਾ ਵੀ ਪਰਛਾਵਾਂ ਮਿਣ ਕੇ ਦੱਸੋ ਕਮਰੇ ਦਾ ਮੇਰੇ ਦਾ ਕਿੱਥੇ ਆ ਗਿਆ। ਫਿਰ ਉਹ ਟਾਈਮ ਦੱਸਦਾ ਸੀ ਵੀ ਇੰਨਾ ਟਾਈਮ ਹੋ ਗਿਆ।
ਸਭ ਆਖਿਆ ਤਾਰਾ ਤੱਕ ਲਓ, ਚੰਗੀ ਤਰ੍ਹਾਂ ਵੇਖੋ ਉਸ ਤਾਰੇ ਵੱਲ। ਹਮ ਤੇ ਬਿਛਰੋ ਪੰਥ ਨ ਪਾਵੋ ਤਬ ਗਮਨੋ ਇਤ ਕੇ ਤ੍ਰਿਤ ਧਾਰ, ਕਿਉਂਕਿ ਪਿੱਛੇ ਸੈਨਾ। ਕਹਿਣ ਲੱਗੇ ਜੇ ਸਾਡੇ ਤੋਂ ਵਿਛੜ ਜਾਓ ਨਾ, ਇਕੱਠਿਆਂ ਨਹੀਂ ਜਾਣਾ, ਇਕੱਲੇ ਇਕੱਲੇ ਜਾਵਾਂਗੇ। ਜੇ ਰਾਹ ਨਾ ਲੱਭੇ ਤੇ ਜਿਸ ਪਾਸੇ ਤਾਰਾ ਨਿਸ਼ਾਨੀ ਲਾ ਲਓ, ਇਸ ਥਾਂ ਤੇ ਤੁਸੀਂ ਪਹੁੰਚ ਜਾਣਾ ਹੈ। ਕਰੋ ਸੇਧ ਇਸ ਤਾਰੇ ਦਿਸ ਕੋ, ਹਮਕੋ ਖੋਜ ਲਿਓ ਹਿਤ ਜਾਏ। ਰਾਤ ਬਿਖੈ ਜੇ ਮੇਲ ਨਾ ਹੋਵੈ, ਭਈ ਪ੍ਰਭਾਤ ਮਿਲੋ ਤਬ ਆਏ। ਜੇ ਰਾਤ ਨੂੰ ਮੇਲ ਨਾ ਆਇਆ, ਤਾਰੇ ਦੀ ਸੇਧ ਚ ਰਾਤੀਂ ਪਤਾ ਨਾ ਲੱਗਾ, ਤੇ ਕਿਤੇ ਠਹਿਰ ਜਾਏ, ਉਹ ਜੰਗਲ ਹੈ ਬਹੁਤ ਵੱਡਾ, ਤੇ ਸਵੇਰੇ ਇਸੇ ਦੇਸ਼ ਵਿੱਚ ਆ ਕੇ ਸਾਨੂੰ ਮਿਲਣਾ ਕਰਿਓ ਜੀ। ਚਿੰਤ ਨ ਕਰੀਐ ਤਰਾਸ ਨ ਧਰੀਐ, ਖੇਹ ਰਿਪਨ ਕੀ ਆਂਖਨ ਪਾਏ। ਪਰਉ ਨ ਦ੍ਰਿਸ਼ਟ ਅਨਿਸ਼ਟ ਨਸ਼ਟ ਹੋਏ, ਪ੍ਰਾਪਤ ਇਸ਼ਟ ਦ੍ਰਿਸ਼ਟ ਸਦਾਇ। ਕਹਿਣ ਲੱਗੇ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ, ਨਾ ਹੀ ਡਰਨਾ। ਅਸੀਂ ਦੁਸ਼ਮਣ ਦੀਆਂ ਅੱਖਾਂ ਦੇ ਵਿੱਚ ਵੇਖੋ ਗੁਰੂ ਸਮਰੱਥ ਹੈ, ਇਹਨੂੰ ਰੋਜ਼ ਤੁਸੀਂ ਕਹਿੰਦੇ ਹੋ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਫਿਰ ਡਰਦੇ ਰਹਿੰਦੇ ਹੋ ਵੀ ਪਤਾ ਨਹੀਂ ਕੰਮ ਹੋਵੇਗਾ ਕਿ ਨਹੀਂ, ਬਾਤ ਬਣੇਗੀ ਕਿ ਨਹੀਂ। ਕਈ ਤੇ ਉਲਾਂਭਾ ਦਿੰਦੇ ਨੇ, ਆਪਾਂ ਆਏ ਗੱਲ ਤੇ ਬਣੀ ਨਹੀਂ, ਬੜੀਆਂ ਅਰਦਾਸਾਂ ਕਰਾਈਆਂ, ਹੋ ਸਕਦਾ ਜਿਹੜੀ ਕਰਾ ਰਹੇ ਹੋ ਉਹਦੇ ਜੋਗੇ ਹੈ ਹੋਵੋ ਹੀ ਨਾ ਤੁਸੀਂ, ਉਹਦੀ ਮਿਹਨਤ ਕੀਤੀ, ਆਪਣਾ ਕਸੂਰ ਕੱਢਿਆ ਕਰੋ ਵੀ ਸਾਡੇ 'ਚ ਨਹੀਂ ਸੱਤਾ, ਜਾਂ ਫਿਰ ਜਿਹੜੀ ਅਰਦਾਸ ਹੈ ਨਾ ਗੁਰੂ ਤੇ ਛੱਡ ਦਿਓ। ਇਹੀ ਤੇ ਕਹਿੰਦਾ ਪ੍ਰੇਮਾ ਕੋਹੜੀ ਵੀ ਮੈਂ ਨਹੀਂ ਜਾਣਾ, ਸਿੱਖਾਂ ਕਿਹਾ ਗੁਰੂ ਸਾਹਿਬ ਕਹਿੰਦੇ ਨੇ ਚਲਾ ਜਾ, ਵੀ ਸਾਡੇ ਤੇ ਤੈਨੂੰ ਦਰਸ਼ਨ ਹੀ ਨਹੀਂ ਹੋਣੇ। ਉਹ ਕਹਿੰਦਾ ਨਹੀਂ, ਦਰਸ਼ਨ ਨਾ ਆਉਣਗੇ ਤੇ ਮੌਤ ਤੇ ਦੇਣਗੇ ਨਾ, ਮੈਂ ਤੇ ਮਰ ਕੇ ਜਾਣਾ ਇੱਥੇ। ਇਹਨੂੰ ਕਿਹਾ ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਤੇ ਆਪਾਂ ਤੇ ਮਾਣ ਹੀ ਬੜਾ ਕੀਤਾ, ਸਭਾ ਸੁਸਾਇਟੀਆਂ, ਧਾਰਮਿਕ ਸਥਾਨ, ਮੰਦਰ, ਮਸਜਿਦ, ਇਹਨਾਂ 'ਚ ਰਹਿਣ ਵਾਲੇ ਜਾਂ ਇਹਨਾਂ ਦਾ ਪ੍ਰਬੰਧਕੀ ਢਾਂਚਾ ਇੱਕ ਖੌ ਲੈ ਕੇ, ਡੌ ਲੈ ਕੇ, ਮਨ ਵਿੱਚ ਮਾਣ ਲੈ ਕੇ ਬੈਠਾ ਹੈ ਕਿ ਆਪਣੇ ਤੋਂ ਬਿਨਾਂ ਨਹੀਂ ਚੱਲ ਸਕਦੇ। ਸਾਰੀ ਸ੍ਰਿਸ਼ਟੀ ਨੂੰ ਗੁਰੂ ਚਲਾਉਂਦਾ ਹੈ, ਗੁਰੂ ਨੇ ਚਲਾਉਣਾ ਤੇ ਚਲਾ ਰਿਹਾ ਹੈ, ਚਲਾਉਂਦਾ ਰਹੇਗਾ। ਰੱਬ ਚਲਾ ਰਿਹਾ ਜੀ, ਸਾਡੀ ਕੋਈ ਸਮਰੱਥਾ ਨਹੀਂ, ਸਾਡੀ ਕੋਈ ਪਾਇਆ ਨਹੀਂ। ਸਾਹਿਬਾਂ ਆਖਿਆ ਡਰਨਾ ਨਹੀਂ, ਨਾ ਹੀ ਦੁਸ਼ਮਣ ਨੂੰ ਜਾਂਦਿਆਂ ਕੁਝ ਆਖਣਾ। ਗੜ੍ਹੀ ਤੋਂ ਬਾਹਰ ਕੀ ਕੁਝ ਵਾਪਰਿਆ, ਸਤਿਗੁਰੂ ਕਿਵੇਂ ਤੁਰੇ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਤਿਗੁਰੂ ਮਿਹਰ ਕਰਨ, ਸਾਨੂੰ ਰੱਬੀ ਰਜ਼ਾ ਵਿੱਚ ਰਹਿਣ ਦੀ ਜਾਚ ਆਏ, ਕਿਉਂਕਿ ਉਹਨੇ ਭਾਣਾ ਮੰਨਣਾ ਸਿਖਾਇਆ ਜੀ। ਭਾਣੇ ਵਿੱਚ ਰਹਿਣਾ ਸਿੱਖ ਦਾ ਫਰਜ਼ ਹੈ। ਜਦੋਂ ਅਸੀਂ ਰਜ਼ਾ ਵਿੱਚ ਰਵਾਂਗੇ ਫਿਰ ਗੁਰੂ ਦੀ ਰਹਿਮਤ ਸਾਡੇ ਤੇ ਹੋਵੇਗੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।